ਜਨਮ ਕੇ ਦੂਖ ਨਿਵਾਰੇ, ਸੂਕਾ ਮਨਸਾ ਧਾਰੈ। ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਮੇਰਾ ਵੈਦ ਗੁਰੂ ਹਰ ਹਰ ਨਾਮ ਔਖਦ ਦੁਖ ਦੇਵੈ, ਕਾਟੈ ਜਮ ਕੀ ਜਮਾਂ ਦੀ ਫਾਹੀ ਕੱਟ ਦੇਣਗੇ ਗੁਰੂ ਸਾਹਿਬ।
ਵਿਚਾਰੇ। ਗੋਬਿੰਦਾ। ਫੰਦਾ।
ਕਹਿੰਦੇ, ਮਾਈ ਇੱਥੇ ਆ ਜਾਊਗੀ ਕਿ ਮੈਨੂੰ ਜਾਣਾ ਪੈਣਾ? ਕਹਿੰਦੇ, ਨਹੀਂ, ਤੁਹਾਨੂੰ ਜਾਣਾ ਪੈਣਾ ਜੀ। ਉਦਾਂ ਅੱਖਾਂ ਮੀਟੀ ਜਾਵੇ ਜਾ ਕੇ ਉਹਦੀ ਨਬਜ਼ ਜਿਹੀ ਫੜ ਕੇ ਨਾ, ਪਤਾ ਤੇ ਉਹਨੂੰ ਹੈ ਨਹੀਂ ਸੀ ਕੁਛ ਵੀ। ਉਹਨੇ ਜਦੋਂ ਦੇਖਿਆ ਗਲ ਨੂੰ ਹੱਥ ਲਾ ਕੇ ਤੇ ਗਲ ਦੇ ਵਿੱਚ ਤੇ ਗਿੱਲੜ ਹੋਇਆ ਸੀ ਉਹਦੇ, ਗਿੱਲੜ। ਉਹਨੇ ਸੋਚਿਆ, ਕਹਿੰਦਾ, ਇਹਨੇ ਖਾਧਾ ਕੀ, ਇਹ ਕਿਤੇ ਰੱਸਾ ਤੁੜਾ ਕੇ ਚਲ ਗਈ ਦੂਸਰੇ ਵਾੜੇ 'ਚ। ਖਾਧਾ ਕੀ, ਕਹਿੰਦਾ ਇਹਨੇ? ਕਹਿੰਦੇ, ਖਾਧਾ ਪੀਤਾ ਤੇ ਕੁਛ ਨਹੀਂ 2 ਦਿਨ ਦਾ ਭਾਈ, ਨਾ ਖਾਂਦੀ ਹੈ ਨਾ ਪੀਂਦੀ ਹੈ। ਕਹਿੰਦਾ, ਦੋ ਪੱਥਰ ਮਿਲ ਜਾਣਗੇ? ਕਹਿੰਦੇ, ਪੱਥਰ ਤੇ ਹੈਗੇ। ਪੱਥਰ ਲਿਆਂਦੇ, ਇੱਕ ਮਾਈ ਦੇ ਪਿਛਲੇ ਪਾਸੇ ਰੱਖਿਆ, ਇੱਕ ਅਗਲੇ ਪਾਸਿਓਂ। ਤੇ ਗੁਰਮੁਖ ਪਿਆਰਿਓ, ਜ਼ੋਰ ਨਾਲ ਜਦੋਂ ਪੱਥਰ ਮਾਰਿਆ ਤੇ ਉਹਦਾ ਤੇ ਸੋਹਲਾ ਫੜਿਆ ਗਿਆ ਮਾਈ ਦਾ ਤਾਂ। ਕਹਿੰਦੇ, ਸੇਵਕ ਸਿੱਖੀ ਬੈਦਗੀ ਮਾਰੀ ਬੁੱਢੀ ਰੋਵਣ ਰੰਨਾਂ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਕਹਿੰਦੇ ਪਿੱਟ ਸਿਆਪਾ ਪੈ ਗਿਆ ਉੱਥੇ ਤੇ ਲੋਕੀ ਰੋਣ ਲੱਗ ਪਏ। ਸ਼ਾਬਾਸ਼ ਤੇ ਕੀ ਮਿਲਣੀ, ਡੰਡੇ ਲੈ ਕੇ ਚੜ੍ਹ ਗਏ ਉਹਦੇ ਸੇਵਕ ਦੇ ਦੁਆਲੇ। ਅਧੂਰਾ ਗਿਆਨ ਗੁਰਮੁਖ ਪਿਆਰਿਓ, ਜਿਹੜੇ ਅਧੂਰਾ ਗਿਆਨ ਲੈ ਕੇ ਤੁਰੇ ਆ ਨਾ, ਬੜੇ ਘਾਤਕ ਨੇ ਗੁਰਮੁਖੋ। ਇਹ ਪੂਰਾ ਸਤਿਗੁਰ ਹੈ, ਉਹਦੀ ਬਾਣੀ ਨੂੰ ਗਾਇਆ ਕਰੋ। ਸਮਾਂ ਮੇਰਾ 12 ਕੁ ਮਿੰਟ ਰਹਿ ਗਏ ਹਨ, ਕਿਉਂਕਿ ਜਥਾ ਵੀ ਪਹੁੰਚ ਗਿਆ ਹੈ। ਤੇ ਆਓ, ਉਹ ਕੀ ਕਹਿੰਦੇ ਮੇਰੇ ਮਾਲਕ, ਉਹ ਪੂਰਿਆਂ ਦੇ ਗੁਣ।